ਤੱਰਨਾ ਜਿਹੜਾ ਇੱਕ ਤੇ ਪਹਿਲਾ ਇਹ ਰੋਸ ਤੱਰਨਾ ਵਾ ਪਹਿਲੀ ਸਭ ਤੋਂ ਗੱਲ ਜਿਹੜੀ ਆ ਜਿਹੜੇ ਸਾਡੇ ਲੀਡਰ ਕਿਸਾਨ ਲੀਡਰ ਉਹਨੂੰ ਖੁਦ ਸੀਐਮ ਨੇ ਬੁਲਾਇਆ ਮੀਟਿੰਗ ਲਈ ਖੁਦ ਬੁਲਾ ਕੇ ਉਹਨਾਂ ਦੀ ਉੱਤੇ ਤੋਹੀਨ ਕੀਤੀ ਪੂਰੀਆਂ ਮੰਗਾਂ ਵੀ ਨਹੀਂ ਸੁਣੀਆਂ 8 ਮੰਗਾਂ ਸੁਣ ਕੇ ਤੇ ਉੱਠ ਕੇ ਚਲੇ ਜਾਣਾ ਔਰ ਇੰਨਾ ਗੁੱਸੇ 'ਚ ਆ ਕੇ ਚਲੇ ਜਾਣਾ ਔਰ ਉਸ ਤੋਂ ਬਾਅਦ ਧਮਕੀ ਦੇਣੀ ਕਿ ਕਰਨੋ ਜੋ ਕਰਨਾ ਮੈਂ ਨਹੀਂ ਤੁਹਾਡੀਆਂ ਮੰਗਾਂ ਮੰਨਦਾ ਮਤਲਬ ਇਹ ਕੋਈ ਗੱਲ ਬਣਦੀ ਨਹੀਂ ਆ ਅਸੀਂ ਉਹਦੇ ਰੋਸ ਵਿੱਚੋਂ ਕਿਉਂਕਿ 60 60 70 70 ਸਾਲ ਦੇ ਸਾਡੇ ਜਿਹੜੇ ਕਿਸਾਨ ਲੀਡਰ ਆ ਜਿਨ੍ਹਾਂ ਦੀ ਇਹਨਾਂ ਤੋਹੀਨ ਕੀਤੀ ਆ ਉਹਦੇ ਰੋਸ ਵਜੋਂ ਅੱਜ ਸਾਰੇ ਲੋਕ ਇੱਥੇ ਇਕੱਠੇ ਹੋਏ ਆ ਔਰ ਦੂਜੀ ਗੱਲ ਜਿਹੜੀਆਂ ਉਹ 18 ਦੀਆਂ 18 ਮੰਗਾ ਵਾ ਉਹਦੇ ਚੋਂ ਜਿਹੜੀਆਂ 12 ਮੰਗਾ ਇਹਨਾਂ ਪਹਿਲਾਂ ਮੰਨੀਆਂ ਵਾ ਸਾਡੇ ਨਾਲ ਫੈਸਲਾ ਹੋਇਆ ਵਾ ਪੰਜਾਬ ਸਰਕਾਰ ਮੰਨੀ ਸੀ ਜਿੱਦਾਂ ਕਿ ਆਬਾਦਕਾਰਾਂ ਨੂੰ ਮਾਲਕੀ ਹੱਕ ਦੇਣ ਵਾਲੀਆਂ ਮੰਗਾ ਇਸ ਤਰ੍ਹਾਂ ਦੀਆਂ ਕਾਫੀ ਮੰਗਾ ਜਿਹੜੀਆਂ ਮੰਨੀਆਂ ਵਾ ਉਹ ਵੀ ਨਹੀਂ ਅਜੇ ਤੱਕ ਇਹਨਾਂ ਲਾਗੂ ਕੀਤੀਆਂ ਤੇ ਹੋਰ 6 ਮੰਗਾ ਜਿੱਦਾਂ ਹੋਰ ਜਿੱਦਾਂ ਕਿ ਹੋਣਾ ਚੋਨਾ ਇਹਨਾਂ 3-3 4-400 ਰੁਪਏ ਕੱਟ ਖਰੀਦਿਆ ਵਾ ਉਹ ਉਹਦਾ ਮੁਆਵਜ਼ਾ ਜਿਹੜਾ ਵਾ ਉਹ ਦੇਣ ਜਿੱਦਾਂ ਹਰਿਆਣਾ ਹਰਿਆਣਾ ਸਰਕਾਰ ਐਮਐਸਪੀ ਦਿੰਦੀ ਆ ਪੰਜਾਬ ਸਰਕਾਰ ਕੀ ਗੱਲ ਹੈ ਹਰਿਆਣੇ ਤੋਂ ਕਮਜ਼ੋਰ ਹੈ ਨਹੀਂ ਦੇ ਸਕਦੀ ਇਹ ਵੀ ਓਦਾਂ ਇਹੋ ਜੀਆਂ ਮੰਗਾਂ ਜਿਹੜੀਆਂ 18 ਉਹ ਮੰਗਾਂ ਵੀ ਅਸੀਂ ਆਪਣੀਆਂ ਬਣਾ ਕੇ ਰਵਾਂਗੇ ਹੁਣ ਕਿਸਾਨਾਂ ਦੀਆਂ ਪਲੱਸ ਨਾਲ ਮਜ਼ਦੂਰਾਂ ਦੀਆਂ ਵੀ ਆ ਔਰ ਜਿਹੜੀ ਇਹਨਾਂ ਨੇ ਤੋਹੀਨ ਕੀਤੀ ਉਹਦੇ ਰੋਸ ਵਿੱਚ ਅਸੀਂ ਅੱਜੇ ਤੱਕ ਸਾਡੇ ਨਾਲ ਬੈ ਕੇ ਸਾਡੇ ਧਰਨਿਆਂ 'ਚ ਬੈ ਕੇ ਹੀ ਇਹ ਸਰਕਾਰ ਆਈ ਹੈ ਹਰ ਇਹਨਾਂ ਦਾ ਲੀਡਰ ਜਿਹੜਾ ਵਾ ਤੁਸੀਂ ਦੇਖ ਲਓ ਵੀ ਸਾਡੇ ਧਰਨਿਆਂ 'ਚ ਬੈਠੇ ਰਹਿੰਦੇ ਰਹੇ ਕਿਸਾਨਾਂ ਮਜ਼ਦੂਰਾਂ ਦੀਆਂ ਗੱਲ ਕਰਦੇ ਰਹੇ ਆ ਔਰ ਜਿਦੋਂ ਇਹਨਾਂ ਦੀ ਸਰਕਾਰ ਬਣ ਗਈ ਉਸ ਤੋਂ ਬਾਅਦ ਸੁਣਨੋਂ ਹੀ हट ਗਿਆ ਤੇ ਹੁਣ ਤੇ ਇਹਨੇ ਆਕੜ ਕੇ ਵੀ ਜੋ ਕਰਨਾ ਕਰ ਲੋ ਦੱਸੋ ਉਹਨਾਂ ਲੋਕਾਂ ਨੂੰ ਕਹਿ ਰਹੇ ਆ ਜੋ ਕਰਨਾ ਕਰ ਲੋ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਤਾਕਤ ਦਿੱਤੀ ਆ ਕੀ ਉਹ ਵਾਪਸ ਨਹੀਂ ਲੈ ਸਕਦੇ ਇਹ ਇਹਨਾਂ ਦੇ ਮਨ 'ਚ ਭੁਲੇਖਾ ਹੈ ਅੱਜ ਸੰਯੁਕਤ ਖਰਾਨ ਮੋਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਐਮਐਲਏ ਤੇ ਮੰਤਰੀਆਂ ਦੇ ਘਰਾਂ ਅੱਗੇ ਜਿਹੜੇ ਆਪਾਂ ਰੋਸ ਧਰਨੇ ਦੇ ਕੇ ਤੇ ਸਾਡੀ ਮੰਗ ਜਿਹੜੀ ਸੀ ਕਿ ਜਿਹੜੀ ਖੇਤੀ ਵੀ ਬੜੀ ਆ ਜਿਹੜੀ ਤੁਸੀਂ ਮਤਲਬ ਵਾਦਾ ਕੀਤਾ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਅਸੀਂ ਲਾਗੂ ਕਰਾਂਗੇ ਜਿਹਦਾ ਖਰੜਾ ਜਿਹੜਾ ਕਿਸਾਨ ਜਥੇਬੰਦੀਆਂ ਤੇ ਬੁੱਧੀ ਜੀਵੀਆਂ ਨੇ ਜਿਹੜਾ ਸਰਕਾਰ ਨੂੰ ਭੇਜਿਆ ਹੋਇਆ ਤੇ ਜਥੇਬੰਦੀਆਂ ਦੇ ਨਾਲ 19 ਦਸੰਬਰ 2023 ਨੂੰ ਮੀਟਿੰਗ ਹੋਈ ਸੀ ਉਦੋਂ ਮੁੱਖ ਮੰਤਰੀ ਦੇ ਨਾਲ ਤੇ ਮੁੱਖ ਮੰਤਰੀ ਨੇ ਵਾਅਦਾ ਕੀਤਾ ਜਈ ਖੇਤੀ ਨੀਤੀ ਜਿਹੜੀ ਆ ਉਹ ਲਾਗੂ ਕਰਾਂਗੇ ਪਰ ਅੱਜ ਤੱਕ ਖੇਤੀ ਨੀਤੀ ਜਿਹੜੀ ਆ ਲਾਗੂ ਨਹੀਂ ਕੀਤੀ ਉਲਟਾ ਸਗੋਂ ਜਿਹੜਾ ਕੇਂਦਰ ਸਰਕਾਰ ਨੇ ਖੜਲਾ ਭੇਜਿਆ ਉਹ ਮੰਡੀਆਂ ਨੂੰ ਬੰਦ ਕਰਨ ਵਾਲਾ ਉਹ ਲਾਗੂ ਕਰਨ ਵਾਸਤੇ ਤਹੀਨ ਜਿਹੜੀ ਆ ਬਹੁਤ ਜ਼ੋਰ ਲੱਗਾ ਸੀ ਪਰ ਕਿਸਾਨਾਂ ਮਜ਼ਦੂਰਾਂ ਦੇ ਵਿਰੋਧ ਕਰਦਕਾ ਉਹ ਵਿਧਾਨ ਸਭਾ ਦੇ ਵਿੱਚ ਇਹਨਾਂ ਨੂੰ ਮਤਾ ਪਾਸ ਕਰਨਾ ਪਿਆ ਉਹ ਵਾਪਸ ਕਰਨਾ ਪਿਆ ਤੇ ਸਾਡੀ ਮੰਗ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਫੌਰੀ ਜਿਹੜੀ ਹੈ ਖੇਤੀ ਨੀਤੀ ਜਿਹੜੀ ਹੈ ਲੈ ਕੇ ਆਓ ਉਹਨੂੰ ਲਾਗੂ ਕਰੋ ਤਾਂ ਕਿ ਕਿਸਾਨ ਨੂੰ ਕੁਝ ਬਚੇ ਜਿਹਦੇ ਨਾਲ ਮਤਲਬ ਕਿਸਾਨ ਆਪਣੀ ਜ਼ਿੰਦਗੀ ਖੁਸ਼ਹਾਲ ਕਰੇ ਤਾਂ ਕਿ ਬਹੁਤ ਸਾਰੇ ਇਹਨਾਂ ਦੇ ਅਧਿਕਾਰ ਦੇ ਵਿੱਚ ਨੇ ਜਿਹੜਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਇਹ ਕੇਂਦਰ ਨਾਲ ਸੰਬੰਧਤ ਆ ਸਾਡੀ ਮੰਗ ਹੈ ਕਿ ਵਸਵਤੀ ਜਿਹੜੀ ਆ ਉਹਦੀ ਖਰੀਦ ਸ਼ੁਰੂ ਕਰੋ ਇੱਥੇ ਜਿਹੜੀਆਂ ਧਾਲਾਂ ਧਾਲਾਂ ਦੀ ਖਰੀਦ ਕਰੋ ਧਾਲਾਂ ਦੀ ਬਜਾਈ ਕਰੋ ਉਹਦਾ ਪੂਰਾ ਰੇਟ ਦਿਓ ਗੋभी ਆਲੂ ਮਟਰ ਇਹਨਾਂ ਸਬਜ਼ੀਆਂ ਦਾ ਰੇਟ ਦਿਓ ਸਹਾਇਕ ਧੰਦੇ ਜਿਹੜੇ ਆ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ ਉਹਨਾਂ ਦੇ ਖਰਚੇ ਘਟਾਏ ਜਾਣ ਇਹ ਜਾਨੀ 18 ਮੰਗਾ ਨੇ ਪਿਛਲੇ ਸਮੇਂ ਦੌਰਾਨ ਜਿਹੜੇ ਕਿਸਾਨਾਂ ਤੇ ਝੂਠੇ ਕੇਸ ਪਾਏ ਆ ਉਹ ਰੱਦ ਕੀਤੇ ਜਾਣ ਉਹਦੇ ਜਿਹੜੇ ਸ਼ਹੀਦ ਹੋਏ ਖਾਨ ਉਹਨਾਂ ਦੇ ਪਰਿਵਾਰਾਂ ਦਾ ਮੁਆਵਜ਼ਾ ਜੇ ਰਹਿੰਦਾ ਉਹ ਮਦਦ ਦਿੱਤਾ ਜਾਵੇ ਜਿਹੜਾ ਮਦਦ ਆਸ਼ੀਸ਼ ਮਿਸ਼ਰਾ ਸੀ ਮਰੇ ਜਿਹਨੇ ਗੱਡੀਆਂ ਚੜਾ ਕੇ ਕਿਸਾਨ ਜਿਹੜੇ ਸ਼ਹੀਦ ਕੀਤੇ ਸੀ ਉਹਨਾਂ ਨੂੰ ਬੇੜਾ ਫਾਂਸੀ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਐਹੋ ਜੀ ਹਰਕਤ ਨਾ ਕਰੇ ਇਹ ਯਾਨੀ 18 ਮੰਗਾ ਦਾ ਮੰਗ ਪੱਤਰ ਆ ਜਿਹੜਾ ਪਿਛਲੇ ਸਮੇਂ ਦੌਰਾਨ ਦਿੱਤਾ ਵਾ ਤੇ ਅੱਜ ਜਿਹੜਾ ਸੀ ਕਿ ਸਰਕਾਰ ਜਿਹੜੀ ਕਹਿੰਦੀ ਸੀ ਕਿ ਤੁਸੀਂ ਛੜਕਾ ਰੋਗ ਦਿਓ ਲੋਕਾਂ ਨੂੰ ਤੰਗ ਕਰ ਦਿਓ ਅੱਜ ਅਸੀਂ ਇਹਨਾਂ ਦੇ ਘਰ ਅੱਗੇ ਬੈਠੇ ਆਂ ਉਨੇ ਇਹਨਾਂ ਨੂੰ ਅੱਜ ਐਲਾਨ ਕਰ ਦੇਣਾ ਚਾਹੀਦਾ ਖੇਤੀਬਾੜੀ ਨੀਤੀ ਦਾ ਵੀ ਆ ਲਾਗੂ ਹੋ ਗਈ ਆ ਇਹ ਜੇ ਨਹੀਂ ਕਰਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਮੋਰਚਾ ਜੋ ਜੋ ਫੈਸਲਾ ਲਾਗੂਗਾ ਉਹਦੇ ਮੁਤਾਬਕ ਜਿਹੜਾ ਅਗਲੇ ਇਲੈਕਸ਼ਨ ਦੇ ਤੱਕ